ਪਰ ਜੋ ਮੇਰੇ ਮਨ ਦੀ ਫੀਲਿੰਗ ਸੀ, ਮੈਨੂੰ ਮੈਂ ਦੱਸਤੀ ਵੀ ਹਾਰ ਜਿੱਤ ਹੀ ਮੈਨੂੰ ਲੱਗਣਾ ਪਿਆ, ਸੌਰੀ।
ਭਲਵਾਨ ਜੀ, ਟੀਮ ਚਲਾਉਣਾ ਦੇਸ਼ ਚਲਾਉਣ ਵਰਗਾ ਲੱਗਦਾ ਕਿ ਨਹੀਂ?
ਟੀਮ ਚਲਾਉਣੀ?
ਹਾਂਜੀ।
ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ।
ਛੇਤੀ ਛੇਤੀ ਤਿਆਰ ਹੋਣਾ ਪੈਣਾ ਭਲਵਾਨ ਜੀ, ਅੱਜ ਮੀਂਹ ਆਉਣ ਦੇ ਚਾਂਸ ਹੈਗੇ।
ਨਹੀਂ, ਬੱਦਲ ਜਿਹਾ ਥੋੜ੍ਹਾ ਜਿਹਾ। ਮੌਸਮ ਖਰਾਬ ਆ।
ਨਹੀਂ, ਅੱਜ ਆਏ ਪੌਂਚ ਲੇਟ, ਉਹ ਤੇ ਬੜੇ ਚਿਰ ਦੇ ਹੋਏ ਤਿਆਰ।
ਅੱਛਾ।
ਨਹੀਂ, ਤੈਨੂੰ ਪਤਾ ਕੋਲੇ ਹੀ ਚਲੋ ਹੋ ਜਾ, ਮੀਂਹ ਦਾ ਕਰਕੇ ਮੌਸਮ ਜਿਹਾ ਹੋ ਗਿਆ ਵਾ, ਨਹੀਂ ਤੇ।
ਉਹ 5 ਵਜੇ ਤੇ ਆਏ ਜਾਂਦਾ ਮੈਨੂੰ।
ਦੂਜਾ ਮਰਾ ਮੈਚ ਤੇ ਇੰਨੇ ਕੁ ਵਜੇ ਹੀ ਹੁੰਦਾ ਅੱਗੇ ਵੀ ਰੋਜ਼ ਤੈਨੂੰ।
6, 6:30 ਭਲਵਾਨ ਜੀ ਸ਼ੁਰੂ ਹੁੰਦਾ।
6 ਖੇਡੀ ਤੇ।
ਤੇਜ, ਰੀਲ ਵਧੀਆ ਬਣੀ?
ਵਧੀਆ, ਵਧੀਆ, ਬਹੁਤ ਸੋਹਣੀ ਬਣੀ।
ਅੱਛਾ।
ਮੈਨੂੰ ਯਾਦ ਆ, ਕੰਮ ਖਰਾਬ ਹੋ ਜਾਣਾ ਹਨਾ, ਮੀਂਹ ਆ ਜਾਣਾ, ਮੀਂਹ ਆ ਜਾਣਾ। ਇੱਥੇ ਪੈਂਦਾ ਹੀ ਪੈਂਦਾ ਅੱਗੇ ਵੀ।
ਹਾਂਜੀ, ਪੈ ਜਾਂਦਾ ਅੱਗੇ ਵੀ।
ਹਾਂ।
ਨਾਰਲੀ ਹੈਗਾ ਭਲਵਾਨ ਜੀ ਮੈਚ?
ਨਾਰਲੀ ਕਿੰਨੀ ਨੂੰ ਆ? ਨਹੀਂ, ਉਦਣ ਆਪਣੇ ਤੋਂ ਹੋਰ ਕਿਤੇ। ਪਹਿਲੋਂ ਸਾਈ ਆਉਂਦੀ ਸੀ ਮੱਦਰਾਂ ਦੀ। ਮੱਦਰਾਂ ਦੀ ਸਾਈ ਦਾ ਕਰਕੇ ਤੇ ਨਾਰਲੀ ਵਾਲੀ ਸਾਈ ਮੈਂ ਮੋੜੀ ਐ। ਤੇ ਮੱਦਰਾਂ ਵਾਲਿਆਂ ਨਾਲ ਜੇ ਸਲਾਹ ਸਲੂਹ ਕਰਨੀ ਸੀ ਇਹਨਾਂ ਨੇ, ਉਹ ਲੋਕੀ ਨਾ ਫਿਰ ਆਪਣੇ ਰਿਸ਼ਤੇਦਾਰ ਹੀ ਇੱਧਰ ਪੱਟੀ ਵੱਲ, ਉਹ ਬਦੋ ਬਦੀ ਫੜਾ ਗਏ ਸਾਈ, ਨਹੀਂ ਤੇ ਫਿਰ ਖੇਡਣੀ ਤੇ ਇਹੋ ਹੀ ਮੱਦਰਾਂ ਵਾਲੀ। ਉਹ ਬਦੋ ਬਦੀ ਕਹਿੰਦੇ, "ਨਹੀਂ ਭਲਵਾਨਾ, ਖੇਡ ਹੀ ਖੇਡ।"
ਸਾਡੇ ਭਲਵਾਨ ਜੀ, ਕਿਸ ਤਰ੍ਹਾਂ ਸੱਟ ਹੁਣ?
ਸੈੱਟ ਆ।
ਲੂੰ ਜਿਹਾ ਬੜਾ ਪੈ ਗਿਆ ਨਾ।
ਲੂੰ ਜਿਹਾ, ਟਾਂਕੇ, ਮੈਂ ਟਾਂਕੇ ਨਹੀਂ ਲਾਉਣੇ।
ਅੱਛਾ।
ਉਦਾਂ ਹੀ ਸੈੱਟ ਹੋ ਜਾਣਾ।
ਟਾਂਕੇ ਖੁੱਲ੍ਹ ਜਾਂਦੇ ਨਾ ਜ਼ੋਰ ਨਾਲ?
ਟਾਂਕੇ ਖੁੱਲ੍ਹਦੇ, ਨਾਲੇ ਟਾਂਕੇ ਨਾਲ ਆਰਾਮ ਛੇਤੀ ਨਹੀਂ ਹੋਣਾ।
ਹੈਲੋ ਕਹਿ ਦੇ।
ਹੈਲੋ ਕਹਿ ਦੇ।
ਸੁੱਖ ਦੀ ਪਰਫਾਰਮੈਂਸ ਵਧੀਆ ਨਾ ਭਲਵਾਨ ਜੀ ਬਾਹਰ?
ਫੁੱਲ ਵਧੀਆ, ਫੁੱਲ।
ਉਹ ਘਾਹ ਕਿਹੜਾ ਭਲਵਾਨ ਜੀ ਜਿਹੜਾ ਪੈਰ ਹੀ ਪਾੜੀ ਪੂੜੀ ਆਉਂਦਾ ਉਹਨਾਂ ਦੇ?
ਉਹ ਉਦਾਂ ਨਕਲੀ ਜਿਹਾ ਲਾਇਆ ਹੁੰਦਾ ਸਾਲਿਆਂ ਨੇ।
ਅੱਛਾ।
ਫੁੱਟਬਾਲ ਖੇਡਣ ਨੂੰ ਹੁੰਦਾ, ਉਹ ਸ਼ੂਅ ਸ਼ਾਹ ਪਾ ਕੇ ਖੇਡਦੇ ਜਿਹੜੇ।
ਹਾਂਜੀ।
ਉਹ ਤੈਨੂੰ ਪਤਾ ਉੱਤੇ ਆਪਣੇ ਪ੍ਰਮੋਟਰ ਕਬੱਡੀ ਕਰਾ ਦਿੰਦੇ ਆ। ਕਬੱਡੀ ਨੂੰ ਤੇ ਫਿਰ ਉਹ ਥੱਲਿਓਂ ਵੱਢਣਾ ਹੀ ਆ ਉਹਨੇ ਪੈਰ ਨੂੰ।
ਵਾਹਵਾ ਜ਼ਖਮ ਹੋ ਜਾਣਾ ਗੋਡਿਆਂ ਗਾਡਿਆਂ ਦੇ ਪੈਰ।
ਨਹੀਂ, ਉਹ ਰਗੜ ਮੰਨ ਕੇ ਚੱਲ, ਜੇ ਥੱਲੇ ਡਿੱਗ ਪਿਆ ਤੇ ਥੱਲੇ ਜਦੋਂ ਭੱਜ ਕੇ ਮੋੜਾ ਮਾਰਦੇ ਆ, ਹਾਂਜੀ, ਉਹ ਪੁੱਟਿਆ ਜਾਂਦਾ ਮਾਸ ਉੱਤੋਂ। ਏਦਾਂ ਹੀ ਬਾਹਰ ਜਾ ਕੇ ਕੀ ਬਣਦਾ ਕੀ ਨਹੀਂ। ਜਦੋਂ ਮੈਂ ਗਿਆ ਉਦੋਂ ਬੰਦੇ ਬੜੇ ਤਗੜੇ ਹੁੰਦੇ, 2009-9 ਚ।
ਹਾਂਜੀ।
ਉਦੋਂ ਤੇ
ਉਦੋਂ ਕਬੱਡੀ ਪੂਰੀ ਪੀਕ ਤੇ ਸੀ ਨਾ ਬਾਹਰ ਦੀ।
ਆਹ, ਬੰਦੇ ਬੜੇ ਤਗੜੇ ਹੁੰਦੇ, ਨੈਚੁਰਲੀ ਬੰਦੇ ਤਗੜੇ ਹੁੰਦੇ ਸੀ ਨਾ, ਵੀ ਉਦਾਂ ਜੁੱਸਿਆਂ 'ਚ ਤਗੜੇ ਹੁੰਦੇ ਸੀ। ਥੱਕਦੇ ਥੋੜ੍ਹੀ ਹੁੰਦੇ ਸੀ, ਭਾਵੇਂ ਜਿੰਨੀਆਂ ਜਿੰਨੀਆਂ ਮਰਜ਼ੀ ਕੌਡੀਆਂ ਪਵਾਈ ਜਾ। ਉਦੋਂ ਕਿਹੜਾ ਟਾਈਟ ਹੁੰਦਾ ਸੀ ਕੋਈ।
ਸੁੱਖ ਦੇ ਮੈਂ ਵੇਖੇ ਸਾਰੇ ਮੈਚ, ਜਦੋਂ ਅੱਗੇ ਆਂਦਾ ਟਾਈਮ ਕਰਾ ਕੇ ਫੇਰ ਹੀ।
ਨਹੀਂ, ਸੁੱਖ ਵਧੀਆ, ਪੂਰਾ ਤਗੜਾ ਖੇਡਣ ਡਿਆ ਹੈਗਾ।
ਮਹਾਰਾਜ ਅਰਦਾਸ ਬੇਨਤੀ ਕਰੀਦੀ, ਸੱਚਿਆ ਪਾਤਸ਼ਾਹ ਬੰਦਾ ਗਿਆ ਨਾ ਤਗੜਾ ਖੇਡ ਕੇ ਆਵੇ।
ਹਾਂਜੀ ਭਲਵਾਨ ਜੀ।
ਇਦਾਂ ਹੀ ਭੈਣ ਭਰਾਵਾਂ ਦੇ ਨਾਲ। ਨਾਲੇ ਵਧੀਆ ਮੁੰਡਾ, ਬੜਾ ਵਧੀਆ। ਉਹਨੂੰ ਵੇਖ ਲਾ ਉੱਥੇ ਬਾਹਰ ਆ ਨਾ, ਟੈਨਸ਼ਨ ਇੱਥੇ ਹੁੰਦੀ ਟੀਮ ਬਣਾਉਣ ਦੀ, ਸਾਰਾ ਕੁਝ ਕਰਨ ਦੀ।
ਕਹਿੰਦਾ ਨਾ ਟੀਮ ਬਣਾ ਦਈਏ।
ਟੀਮ ਇੱਥੇ ਬਣਾਈਏ ਆਪਾਂ ਨਾ।
ਹਾਂਜੀ।
ਨਹੀਂ, ਬੜਾ ਵਫਾਦਾਰ ਆ ਮੁੰਡਾ। ਬਾਕੀ ਚਲੋ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ।
ਆਉਣਾ ਭਲਵਾਨ ਜੀ ਕਦੋਂ ਕੀ ਆਉਣਾ ਨੇ?
ਉੱਥੇ ਮੇਰੇ ਹਿਸਾਬ ਨਾਲ ਰਹਿ ਗਏ ਹੋਣੇ ਦੋ ਤਿੰਨ ਮੈਚ।
ਅੱਛਾ।
ਹਾਂ, ਦੋ ਕੁ ਹੋ ਗਏ ਹੁਣ, ਆਇਆ ਸੰਡੇ ਹੋਏ ਨਾ। ਤੇ ਤਿੰਨ ਕੁ ਮੈਚ ਹੋਰ ਹੋਣਗੇ। ਪੰਜ, ਛੇ ਮੈਚ ਆ ਸਾਰੇ।
ਅਗਲੇ ਮਹੀਨੇ ਦੇ ਵਿੱਚ ਜੇ ਆ ਜਾਣਗੇ ਨਾ।
ਆਹੋ, ਜੀ ਕਰਦਾ ਚਾਹ ਨਹੀਂ ਆਉਂਦੀ ਅੱਜ।
ਭਾਜੀ ਆ ਵੀ ਇਹਨੂੰ ਕਹਿਣ ਦਾ ਢਾਕਾ ਜਿਹਾ ਸਾਰਾ ਕੇ ਖਲੋਤਾ। ਆਉਂਦਿਆਂ ਪਹਿਲਾਂ ਪੁੱਛ ਲਿਆ ਮੈਨੂੰ, ਚਾਹ ਪੀਣੀ ਓ? ਤੇ ਮੁੜ ਕੇ ਉੱਧਰੋਂ ਘੁੰਮ ਘਾਮ ਕੇ ਆਣ ਕੇ ਤੇ ਹੁਣ ਭੋਲੇ ਨੂੰ ਫੋਨ ਲਾ ਲਈਏ, ਫਲਾਣੇ ਨੂੰ ਫੋਨ ਲਾ ਲਈਏ। ਮੈਂ ਆਪ ਚੱਲ ਜਾ। ਜਾ ਭੱਜ ਕੇ ਮਾਰਸ਼ਾ ਹੋਗਾ ਨਾਲ ਉਹਨੂੰ ਲੈ ਜਾ, ਤੂੰ ਹੀ ਜਾਣਾ, ਭੱਜ ਕੇ ਹੋਊਗਾ ਪਿਓ ਪੁੱਤ।
ਪਿਓ ਪੁੱਤ।
ਹਾਂ। ਚੱਲ ਜਾ, ਜਾ ਨਾਲ। ਨਹੀਂ ਕਿਤੇ
ਚਾਬੀ ਇੱਕ ਦਿਨ ਉਹ ਲੈ ਚੱਲਿਆ ਕੋਈ ਭਜਾ ਕੇ ਲਾਓ ਪੈਣ ਵਾਲਾ ਮੇਲੇ 'ਚ। ਅੱਜ ਜਿੱਦਣ ਬਾਸਰਕੇ ਮੈਚ ਸੀ, ਉਹ ਕਲਾ ਚੱਲਿਆ। ਹਾਂਜੀ, ਉਧਰੋਂ ਮੈਂ ਲਾਸਟ ਤੇ ਨਿਕਲ ਆਇਆ, ਦੋ ਕੁ ਰੇਡਾਂ ਰਹਿ ਗਈਆਂ, ਮੈਂ ਕਿਹਾ ਜਾਣਾ, ਉਧਰੋਂ ਮੁੰਡਾ ਕੋਈ ਚਾਬੀ ਲਾਉਣ ਡਿਆ ਇਹਨੂੰ।
ਲੈ, ਫੜ ਲਿਆ।
ਉਧਰੋਂ ਮੌਕੇ ਤੇ ਆ ਕੇ ਭੱਜ ਗਿਆ।
ਵਾਰੇ ਵਾਰੇ ਜਾਈਏ ਭਾਈ। ਵਾਰੇ ਵਾਰੇ ਜਾਈਏ ਸਦਕੇ ਸਦਕੇ ਚੋਰਾਂ ਦੇ।
ਪੀਓ ਐਨਰਜੀ ਪ੍ਰੀ ਵਰਕਆਊਟ।
ਆਹ ਵਰਕਆਊਟ ਭਲਵਾਨ ਜੀ।
ਹਾਂ।
ਨਾਈਟਰ।
ਬਸ ਇੰਨੀ ਪੀਣੀ ਆਪਾਂ, ਆਪਣਾ ਮੈਚ ਖੇਡਿਆ ਜਾਣਾ। ਬਸ ਡਨ।
ਰਾਤੀ ਨੀਂਦ ਦੀ ਪ੍ਰੋਬਲਮ ਤੇ ਨਹੀਂ ਕਰਦੀ ਭਲਵਾਨ ਜੀ?
ਕਰਦੀ ਆ ਤੇ ਉਹ ਤੇ ਬੜਾ ਕੁੱਤਾ ਕੰਮ। ਪਾਣੀ ਫੜ। ਕੱਲ ਬੜਾ ਔਖਾ, ਬੰਦਾ ਨਹੀਂ ਲੱਭਦਾ ਗੁਰੂ।
ਨਹੀਂ ਬੰਦਾ ਨਹੀਂ, ਗੋਲੀ ਨਹੀਂ ਸਰ, ਮੈਂ ਇਹਨੂੰ ਦੱਸਿਆ ਤੇਰੇ ਝੂਠ ਦਾ ਭੋਲੀ ਦੱਸਿਆ।
ਗੋਲੀ ਦੇ ਗਿਆ ਮੈਨੂੰ। ਮਾਮਾ ਮੈਨੂੰ ਭਲਾ ਕੀ ਕਹਿੰਦਾ ਉਹ ਕੋਚ ਜਿਹੜਾ ਉਹ ਲਿਆਉਂਦਾ ਹੁੰਦਾ ਉਧਰੋਂ, ਕੀ ਉਹਦਾ ਨਾਮ ਆ, ਲਿਆਉਂਦਾ ਨਹੀਂ ਹੁੰਦਾ ਉਹਨਾਂ ਨੂੰ, ਸ਼ੀਲੂ ਹੋਣਾਂ ਨੂੰ।
ਆਹੋ।
ਕੀ ਉਹਦਾ ਨਾਂ ਯਾਰ, ਦਿਮਾਗ ਚੋਂ ਨਿਕਲ ਗਿਆ।
ਉਹ ਮੈਨੂੰ ਪਤਾ, ਅਮਲੀ।
ਹੈਂ?
ਵੈਲੀ, ਵੈਲੀ।
ਨਹੀਂ, ਵੈਲੀ ਨਹੀਂ ਆ, ਬਿੱਟੂ, ਬਿੱਟੂ, ਬਿੱਟੂ ਭੋਲੇ ਵਾਲਾ।
ਆ, ਭੋਲੇ ਵਾਲਾ।
ਉਹ ਆਪਣਾ ਵਾਹਵਾ ਸੱਜਣ ਆ ਬੜੇ ਚਿਰ ਦਾ, 2011 ਯੂਰੋ ਤੇ ਅਸੀਂ ਇਕੱਠੇ ਕੈਨੇਡਾ ਗਏ ਹਾਂ ਘਰੋਂ, ਤੇ ਉਦੋਂ ਦਾ ਆਪਣਾ ਸੱਜਣ ਆ, ਕਰਦਾ ਬੜਾ ਆਪਣੇ ਨਾਲ।
ਅੱਛਾ, ਅੱਛਾ।
ਤੇ ਹੁਣ ਆਪਾਂ ਦੋ ਕੁ ਸਾਈਆਂ ਵੀ ਦਿੱਤੀਆਂ ਉਹਨੂੰ ਇੱਥੇ, ਇੱਧਰ ਦੀਆਂ। ਮੈਂ ਉਹਨੂੰ ਕਿਹਾ ਬੰਦੇ ਦੇ ਦੇ ਬੰਦੇ। ਰਾਤ ਮੈਨੂੰ ਉਹਨੇ ਫੋਨ ਲਾਇਆ, ਦਿਨੇ ਲਾਇਆ ਫੋਨ। ਕਹਿੰਦਾ ਭਲਵਾਨਾ ਸਾਡੇ 30 ਬੰਦੇ ਸੀ ਟੀਮ 'ਚ, 30 ਜਾਣੇ ਇੱਕ ਟੀਮ 'ਚ। ਤੇ ਕਹਿੰਦਾ ਸਾਡੇ ਰੇਡਰ ਭਲਾ ਕਿੰਨੇ ਸੀ? 12 ਰੇਡਰ।
ਮੈਂ ਭੱਜਿਆ ਉੱਥੋਂ ਇੱਕ ਚੋਂ।
ਮੈਂ ਕਿਹਾ 12 ਰੇਡਰ ਲਾ ਲਾ, ਤੇ ਮੈਂ ਕਿਹਾ ਅਸੀਂ ਇੱਧਰੋਂ, ਮੈਂ ਕਿਹਾ ਮੇਰੇ ਨਾਨਕੇ ਮੈਚ ਤੇ ਅਸੀਂ ਰੇਡਰ ਨੂੰ ਤਰਸਣ ਡਏ।
ਹਾਂ।
ਮੈਂ 10-10 ਹਜ਼ਾਰ ਰੁਪਏ ਦਿੰਨਾ ਇੱਕ ਜਾਣੇ ਨੂੰ, ਮੈਂ ਵੀ ਆ ਜਾਓ।
ਉਹ ਸਾਡਾ ਸ਼ੁਗਲਾ ਰੇਡਰ ਹੀ ਚਾਰ ਆ।
ਇੱਥੇ ਬਚਨ ਬਚਾਉਣ ਵਾਲਾ ਥੋੜ੍ਹੀ ਬੰਦੇ ਉਹ ਤੇ ਆਪਾਂ ਜਿੰਨੇ ਮਰਜ਼ੀ ਪੈਸੇ ਲੈ ਲੈਂਦੇ ਉੱਥੇ।
ਪਹਿਲਾਂ ਰੇਡਰ ਹੈਗੇ ਪੰਜ। ਕਵਲ ਦੇ ਉਹਨਾਂ ਰੋਲੀ ਕਿੰਗ ਵਾਲੇ ਕੋਲ ਪੈਸੇ ਲੈਣੇ ਹਨਾ, ਕਵਲ ਉੱਥੇ ਚਲ ਗਿਆ। ਤੇ ਭਿੰਦੇ ਵੀ ਨਾਂਹ ਕਰਤੀ। ਬਾਅਦ ਭਿੰਦੇ ਵਾਲਾ ਚਲੋ ਬਾਬੇ ਕਿਰਪਾ ਕਰਤੀ, 12 ਵਜੇ ਮੁੰਡਾ ਹੋ ਗਿਆ, ਉਹ ਕਿਸੇ ਬੰਨੇ ਵੀ ਨਹੀਂ ਗਿਆ।
ਅੱਛਾ।
ਹਨਾ? ਤੇ ਇੱਥੇ ਹੀ ਰੇਡਰ ਚਾਰ ਤੇ ਇੱਕ ਦੀਪ ਲਾਇਆ, ਪੰਜ ਹੋ ਗਏ, ਇੱਕ ਸਾਡਾ ਸੇਵਕ ਆ ਗਿਆ, ਛੇ ਹੋ ਗਏ।
ਅੱਛਾ।
ਉਹਨਾਂ ਰੱਖਤਾ ਮੈਚ ਵੜਿਆ 3100 ਬੈਸਟ ਨੂੰ।
ਅੱਛਾ।
ਸਾਰੇ ਖਲੋਤੇ ਰਹਿ ਗਏ ਦੋ ਦੋ ਕੌਡੀਆਂ ਪਾ ਕੇ।
ਕਾਕਾ ਅੰਮੀ ਸ਼ਾਹੀਆ ਦੋ ਕਬੱਡੀਆਂ।
23 ਤਰੀਕ ਨੂੰ, 23 ਤਰੀਕ ਨੂੰ ਨਾਲ ਮੈਂ ਮੰਨੇ ਨੂੰ ਕਹਿ ਦਿਆਂ, ਮੰਨੇ ਨੂੰ ਕਰ ਲਈਏ।
ਐਸਪੀ ਦੀਆਂ ਦੋ ਕਬੱਡੀਆਂ। ਕੋਈ ਚੱਕਰ ਨਹੀਂ, ਕਰ ਲਓ।
ਚਾਰ ਰੇਡਰ ਕਰੀਏ।
ਬੜੇ।
ਤੂੰ, ਮੱਖੀ, ਮੰਨਾ, ਨਾਲ ਆਪਣਾ ਤੇਜ, ਬਸ। ਤੇ ਤੁਸੀਂ ਭਮੀਰੀ ਬਣੇ ਹੋਣਾ, ਮੈਨੂੰ ਪਤਾ 40,000 ਆ, ਤੁਸੀਂ ਰੁਕਣਾ।
ਕੱਲ 31 ਸੁਣਾ ਤੈਨੂੰ ਦੱਸਣ ਡਿਆ, ਅੰਮੀ ਸ਼ਾਹੀ ਦੇ ਦੋ, ਐਸਪੀ ਦੇ ਦੋ, ਤੇ ਮੈਂ ਧੱਕੇ ਨਾਲ ਵਿੱਚ ਪੰਜ ਛੇ ਪਾਈਆਂ ਵੀ ਐਂਡ ਵਾਲੀ ਜਾਂ ਦੋ ਲਗਾਤਾਰ ਪਾਈਆਂ ਵੀ ਮੈਚ ਹਾਰ ਜੀਏ।
ਆਹੋ।
ਤੇ ਦੀਪ ਕੱਲਾ ਹੀ ਮੈਚ ਖੇਡ ਗਿਆ ਸਾਰਾ, ਇੱਕ ਮੇਰੇ ਤੋਂ ਆਇਆ, ਉਹ ਇੱਕੋ ਜਿਹੀ ਸ਼ਕਲ ਹੈ ਨਾ, ਤਾਂ ਭਾਂਜੀ ਸਰਾਹ ਕਰਾਤਾ ਅੱਜ।
ਤੈਨੂੰ ਕਹਿੰਦਾ?
ਆਹੋ। ਮੈਂ ਖਲੋਤਾ, ਮੈਂ ਫਿਰ ਮੈਂ ਜਦੋਂ ਮੂਡ ਚ ਆਵਾਂ ਫਿਰ ਸਿਰੇ ਹੀ ਕਰਾਈਦਾ ਆ। ਗੋਪੀ ਮੇਰੇ ਵੱਲ ਵੇਖ ਕੇ ਹੱਸੀ ਜਾਵੇ ਤੇ ਜਾਂਦੇ।
ਤੂੰ ਹੀ ਕਹਿਣਾ ਏਦਾਂ ਹੀ ਕਰਦਾ ਹੁੰਦਾ ਮੈਂ।
ਮੈਂ ਏਦਾਂ ਹੀ ਕਰਦਾ ਹੁੰਦਾ।
ਆਪਣੇ ਤੋਂ ਨਾ ਦੋ ਮੈਚ ਹੀ ਆਪਾਂ ਖੇਡਣੇ ਹੀ ਹੁਣ, ਤੈਨੂੰ ਮੈਂ ਹੁਣ ਤੋਂ ਕਹਿਤਾ, ਸਤੰਬਰ ਇਹ 18 ਤੇ 22 ਸਤੰਬਰ। ਪੱਕਾ ਲਿਖ ਲਈਂ ਹੁਣ। ਠੀਕ ਆ। ਹੁਣ ਇਹ ਨਾ ਚੇਤਾ ਭੁਲਾ।
ਨਹੀਂ, ਮੈਂ ਪਹਿਲਾਂ ਇਹਨਾਂ ਨੂੰ ਤੇਜ ਨੂੰ ਦੱਸਣ ਦਾ, ਕਿਉਂਕਿ ਆਪਣੀ ਉਸਤਾਦ ਨਹੀਂ ਮੌਕੇ ਤੇ ਕਿਸੇ ਨੂੰ ਨਾ ਕਰੀਏ।
ਨਹੀਂ, ਹੁਣ ਮੈਂ
ਘੱਟੋ ਘੱਟ 10 ਦਿਨ ਤੇ ਪਹਿਲਾਂ ਕਿਸੇ ਨੂੰ ਦੱਸੀਏ ਨਾ।
ਹੁਣ 22 ਸਤੰਬਰ ਤੇ 22 ਨੂੰ ਮੋਟਰਸਾਈਕਲ ਹੀ ਬੈਸਟਾਂ ਨੂੰ 100 ਮੈਚ, ਤੇ ਦੂਜਾ ਮਰਾ ਆਪਣਾ ਜਿਹੜਾ ਹੈਗਾ 18 ਨੂੰ, ਉਹ ਆਪਣਾ ਹੈਗਾ ਜੀ ਹਰਿਆਣੇ ਵਾਲਿਆਂ ਨਾਲ ਮੈਚ। ਹਾਂ, ਚੰਗੇ ਮੈਚ ਦੋਵੇਂ।
ਬਾਬਾ ਤੰਦਰੁਸਤੀ ਰੱਖੇ।
ਨਹੀਂ, ਨਹੀਂ, ਕੋਈ ਨਹੀਂ, ਬਾਬਾ ਮਿਹਰ ਰੱਖੇ। ਉਹ ਜਿਹਦੀ ਨੀਤ ਸੱਚੀ, ਉਹ ਨਹੀਂ ਬਹਿੰਦਾ ਘਰੇ, ਉਹਨੇ ਖੇਡੀ ਜਾਣਾ। ਇਹ ਨੀਤ ਨੂੰ ਮੁਰਾਦਾਂ ਹੈ। ਆਪਾਂ ਮੋਟਰਸਾਈਕਲ 23 ਨੂੰ ਲੈਨੇ ਆਂ, 23 ਨੂੰ ਕਰਾ ਦਿੰਨੇ ਉੱਥੇ ਸਮਾਨਤ।
ਖਾ ਲਓ ਜੀ।
ਛਕੋ ਤੇ ਛਕੋ। ਓਕੇ।
ਅੱਛਾ।
ਹਾਂ, ਫੁੱਲਣੇ ਬੜੇ।
ਅੱਛਾ।
ਬਹੁਤ ਜ਼ਿਆਦਾ।
ਖਾਂਦੇ ਨਹੀਂ ਹੁੰਦੇ ਖੇਡਣ ਤੋਂ। ਰੇਡਰ ਨਹੀਂ ਮੈਂ ਖਾਂਦੇ ਹੁੰਦੇ, ਜਾਫੀ ਖਾ ਲੈਂਦੇ ਮੈਂ ਸੁਣਿਆ।
ਜਾਫੀ ਇੱਕੋ ਹੀ ਆ।
ਹੈ ਭਲਵਾਨ ਜੀ?
ਜਾਫੀ ਤੇ ਹੋਣਾ ਜਲੂਸ ਨਿਕਲਦਾ, ਮੈਂ ਵੱਖੀ ਫੜੀ ਤੇ ਮੈਂ ਕੁੱਟਦਾ ਕਿਦਾਂ ਨੀਲੇ ਉੱਤੋਂ ਫੜ ਕੇ ਮੈਂ।
ਉਹੀ ਮੈਂ ਗੱਲ ਕਰਾਂ ਨਾ।
ਇਹ ਮੁੜ ਕੇ ਇੱਥੋਂ ਨਹੀਂ ਕਿਸੇ ਬੰਨੇ ਜਾਂਦੇ। ਆਹ ਚੀਜ਼ ਤੋਂ।
ਚਾਹ ਲੈ ਕੇ ਆਉਂਦਾ।
ਤੁਸੀਂ ਤੇ ਛਕੋ।
ਆਹ ਵੀ ਰੱਖਿਆ ਮੈਂ ਕੋਲ।
ਡਾਈਟਿੰਗ ਦੇ।
ਖਾਂਦੇ ਮੈਂ। ਅੱਜ ਜੱਗੂ ਆਪਣੇ ਜੋਟ ਨੂੰ ਲੈ ਕੇ ਆਇਆ।
ਵਾਹ।
ਫੌਜੀ ਸਾਹਿਬ।
ਪਕੌੜੇ ਖਾ ਫੜ, ਖਾਂਦੇ ਵਾ।
ਆ ਵੀ ਰੱਖਿਆ।
ਫੁੱਟਬਾਲ ਤੋਂ ਹੈਂ? ਇਕੱਠੇ ਫੁੱਟਬਾਲ ਖੇਡਦੇ ਹੁੰਦੇ ਸੀ, ਮੈਂ ਗੋਲ ਮਾਰਦਾ ਹੁੰਦਾ ਜਦੋਂ।
ਹਾਂ।
ਚੋਲੇ?
ਹਾਂ। ਖੇਡਣਾ ਤੇ ਮੇਰੇ ਵਿਰੁੱਧ ਨਾ।
10 10 ਗੇਮ ਦਾ ਨਹੀਂ ਮੇਰੀ ਫੁੱਟਬਾਲ, ਸੱਚ ਦੱਸ ਦੇ।
ਗੇਮ ਤੇਰੀ ਤਗੜੀ ਸੀ ਪਰ
ਦੋਵੇਂ ਪਾਸੇ ਗੋਲ ਕਰਦਾ ਸੀ।
ਗੋਲ ਆਪਣੇ ਵਾਲੇ ਬੰਨੇ ਮਾਰ ਲੈਂਦਾ ਸੀ ਕਮਲਾ।
ਭਲਵਾਨ ਜੀ, ਟੀਮ ਚਲਾਉਣਾ ਦੇਸ਼ ਚਲਾਉਣਾ ਵਰਗਾ ਲੱਗਦਾ ਕਿ ਨਹੀਂ?
ਟੀਮ ਚਲਾਉਣੀ?
ਹਾਂਜੀ।
ਟੀਮ ਚਲਾਉਣੀ ਬੜੀ ਔਖੀ। ਹੁਣ ਜਿਹੜਾ ਸਮਾਂ ਆ ਗਿਆ ਨਾ ਟੀਮ ਚਲਾਉਣ ਦਾ।
ਹਾਂਜੀ।
ਇਹ ਤੇ ਬਾਪੂ ਦਇਆ ਹੋਂ ਤੇ ਗੁਰੂ ਹਰਗੋਬਿੰਦ ਸਾਹਿਬ, ਬਾਬਾ ਬਿਧੀ ਚੰਦ ਚਲਾਉਣ ਦੇ ਟੀਮ।
ਹਾਂਜੀ।
ਔਖਾ ਹੋ ਗਿਆ ਰਾਜੇ ਹੁਣ।
ਔਖਾ ਭਲਵਾਨ ਜੀ ਕਿਉਂ ਹੋ ਗਿਆ?
ਪਲੇਅਰਾਂ ਦੇ ਵੀ ਖਰਚੇ ਵਧ ਗਏ ਆ।
ਹਾਂਜੀ।
ਤੇ ਜਿਸ ਤਰ੍ਹਾਂ ਵੀ ਆਪਣੀ ਸੁੱਖ ਸਹੂਲਤ ਲਾ ਲਾ, ਵੀ ਪੈਸਾ ਜਿੰਨਾ ਕੁ ਆਪਾਂ ਨੂੰ ਮਿਲਦਾ।
ਹਾਂਜੀ।
ਹੁਣ ਜਿੱਥੋਂ ਤੱਕ ਨਾਰਮਲ ਪਲੇਅਰ ਨੂੰ ਨਾ, ਜਿਹੜਾ ਲੀੜੇ ਵੀ ਲਾਹੁੰਦਾ, ਉਦਾਂ ਵੀ ਜਿਹੜਾ ਨਾਰਮਲ ਪਲੇਅਰਾਂ ਚ ਆਉਂਦਾ, ਇੱਕ ਦੋ ਜੱਫੇ ਪਾਉਂਦਾ ਤੇ ਰੇਡਾਂ ਪਾਉਂਦਾ, ਉਹਨੂੰ 5 ਤੋਂ 6000 ਰੁਪਈਆ ਆਉਣਾ ਚਾਹੀਦਾ ਪਰ ਮੈਚ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜਾ ਤਕੜਾ ਪਲੇਅਰ ਆ ਵਧੀਆ, ਉਹਨੂੰ 10,000 ਰੁਪਈਆ ਮੈਚ ਦਾ ਆਉਣਾ ਚਾਹੀਦਾ।
ਹਾਂਜੀ।
ਫੇਰ ਘਰ ਪੂਰਾ ਹੁੰਦਾ ਪਲੇਅਰ ਦਾ। ਹੁਣ ਮੰਨ ਕੇ ਚੱਲ ਆਪਣੇ ਤੋਂ 50-60 ਹਜ਼ਾਰ ਚ ਸਾਈ ਹੋਊਗੀ।
ਹਾਂਜੀ।
50,000, 60,000 ਚੋਂ ਸਾਈ ਦਾ 15,000 ਖਰਚਾ ਹੀ ਨਿਕਲ ਜਾਣਾ।
ਹਾਂਜੀ।
ਤੇ ਖਰਚੇ ਤੋਂ ਬਾਅਦ ਚ ਕਾਊਂਟ ਕਰ ਲੈ ਜਿਹੜੇ ਪਲੇਅਰ ਮੰਗ ਕੇ ਸੱਦੇ ਆ।
ਹਾਂਜੀ।
ਜੇ ਆਪਾਂ ਉਹਨਾਂ ਨੂੰ ਟੀਮ ਜਿੰਨੇ ਪੈਸੇ ਦਿੰਨੇ ਡਿਵਾਈਡ ਕਰਕੇ ਜਿੰਨੇ ਜਿੰਨੇ ਆਉਂਦੇ ਆ, ਉਹਨਾਂ ਮੁੜ ਕੇ ਗਾਂਹ ਮੈਚ ਖੇਡਣ ਨਹੀਂ ਆਉਣਾ।
ਹਾਂਜੀ। ਹਾਂਜੀ।
ਉਹਨਾਂ ਨੂੰ ਫਿਰ ਆਪਾਂ ਟੀਮ ਨਾਲੋਂ 2000 ਵੱਧ ਦੇਵਾਂਗੇ ਤੇ ਫੇਰ ਆਉਣਗੇ।
ਹਾਂਜੀ।
ਜੇ ਉਹਨਾਂ ਨੂੰ ਵੱਧ ਦੇ ਦਿੰਨੇ ਆ, ਫਿਰ ਪਲੇਅਰਾਂ ਨੂੰ ਕੁਝ ਨਹੀਂ ਆਉਂਦਾ ਆਪਦਿਆਂ ਨੂੰ।
ਹਾਂਜੀ।
ਤੇ ਇਸ ਕਰਕੇ ਪਲੇਅਰਾਂ ਨੂੰ ਜਿਸ ਤਰ੍ਹਾਂ ਸਿਸਟਮ, ਹੁਣ ਮੈਂ ਜਿਸ ਤਰ੍ਹਾਂ ਹੁਣ ਲੀੜੇ ਲਾਹੁਣਾ ਵਾ ਜਾਂ ਹਨਾ ਮੈਂ ਹੋ ਗਿਆ, ਮੇਨ ਮੇਨ ਪਲੇਅਰ ਹੋ ਗਏ।
ਹਾਂਜੀ।
ਹੁਣ ਮੰਨ ਕੇ ਚੱਲ ਕਿ ਜੇ ਮੈਂ ਲੀੜੇ ਲਾਹੁਣਾ, ਮੈਨੂੰ 10,000 ਰੁਪਈਆ ਤੇ ਨਹੀਂ ਜ਼ਿਆਦਾ ਮੈਚ ਦਾ।
ਹਾਂਜੀ।
ਹੱਕ ਹੈ ਨਾ 10,000 ਦਾ, ਵੀ ਜ਼ਿਆਦਾ ਨਹੀਂ ਮੈਂ ਕਹਿੰਦਾ ਕਿ ਮੈਂ 15-20 ਹਜ਼ਾਰ ਲਵਾਂ।
ਹਾਂਜੀ।
ਤੇ ਹੁਣ ਜਿਹੜਾ ਨਾਰਮਲ ਪਲੇਅਰ ਆ ਜਾਂ ਆਪਣੇ ਨਾਲ ਖੇਡਦੇ, ਜਿਸ ਤਰ੍ਹਾਂ ਹੁਣ ਗੁਰਦੇਵ ਹੋ ਗਿਆ, ਦੂਜੇ ਹੋ ਗਏ,
ਕਾਸ਼ ਹੋਣੀ।
ਕਾਸ਼ ਹੋ ਗਿਆ ਮੁੰਡਾ ਨਵਾਂ ਨਿੱਕਾ, ਚਲੋ ਨਿੱਕਾ ਪਹਿਲੇ 3000 ਰੁਪਈਆ ਤੇ ਮੈਚ ਦਾ ਮਿਲੇ ਇਹਨੂੰ।
ਹਾਂਜੀ।
ਤੇ ਓਨੇ ਪੈਸੇ ਨਹੀਂ, ਕਮੇਟੀਆਂ ਤੋਂ ਵੀ ਖਰਚੇ ਬੜੇ ਆ, ਕਮੇਟੀਆਂ ਵੀ ਪੈਸੇ ਕਿੱਥੋਂ ਭਰਨ?
ਹਾਂਜੀ।
ਤੇ ਫਿਰ ਪਲੇਅਰ ਜਿੱਧਰੋਂ ਪੈਸੇ ਜ਼ਿਆਦੇ ਮਿਲਦੇ, ਉੱਧਰ ਨੂੰ ਚੱਲ ਜਾਂਦਾ।
ਹਾਂਜੀ।
ਪਲੇਅਰ ਦਾ ਵੀ ਕਸੂਰ ਨਹੀਂ ਕੋਈ, ਖਰਚੇ ਜ਼ਿਆਦੇ ਆ।
ਠੀਕ ਆ।
ਅੱਗੇ ਓਨੇ ਕੁ ਖਰਚੇ ਹੁੰਦੇ ਸੀ, ਹੁਣ ਸਾਰੀ ਚੀਜ਼ ਮੁੱਲ ਆਉਣੀ, ਫਰੂਟ ਕਿੰਨਾ ਮਹਿੰਗਾ, ਮੀਟ ਕਿੰਨਾ ਮਹਿੰਗਾ, ਡਾਈਟ ਕਿੰਨੀ ਮਹਿੰਗੀ ਹੈ, ਤੇ ਉਹ ਸਾਰਾ ਕੁਝ ਫਿਰ ਔਖਾ ਹੋ ਗਿਆ। ਇਸ ਕਰਕੇ ਪਲੇਅਰ ਦਾ ਕਿਸੇ ਦਾ ਨਹੀਂ ਕਸੂਰ ਕਿ ਮੈਂ ਜ਼ਬਾਨ ਕੀਤੀ, ਮੈਂ ਉੱਥੇ ਜਾਵਾਂ ਨਾ।
ਹਾਂਜੀ।
ਪਲੇਅਰਾਂ ਦਾ ਸਰਦਾ ਹੀ ਨਹੀਂ।
ਹਾਂਜੀ।
ਆਹ ਚੀਜ਼ ਹੋ ਗਈ। ਜੇ ਸਰਦਾ ਹੋਵੇ ਵੀ ਮੈਂ ਹੁਣ ਨਾਰਮਲ ਪਲੇਅਰ ਆ ਘਰਾਂ ਦੇ, ਨਾਰਮਲ ਘਰਾਂ 'ਚ ਉੱਠੇ ਸਾਰੇ, ਕੋਈ ਲੈਂਡਲੋਰਡ ਤੇ ਖੇਡਦਾ ਨਹੀਂ।
ਬਿਲਕੁਲ, ਹਾਂਜੀ।
ਕੋਈ 5-7 ਕਿੱਲਿਆਂ ਵਾਲਾ ਜਾਂ 5-7 ਕਿੱਲੇ ਆ, ਦੋ ਭਰਾ ਵਾ, ਜੇ ਕੱਲਾ ਕੱਲਾ ਉੱਤੋਂ 2-2.5 ਕਿੱਲੇ ਪੈਲੀ ਆ।
ਹਾਂਜੀ।
ਫਿਰ ਖਰਚੇ ਹੀ ਨਹੀਂ ਪੂਰੇ ਹੁੰਦੇ ਪਲੇਅਰਾਂ ਦੇ।
ਹਾਂਜੀ।
ਚਲੋ ਮਹਾਰਾਜ ਮਿਹਨਤ ਕਰਨ, ਤਕੜੇ ਖੇਡਣ, ਬਾਹਰ ਜਾਣ, ਬਾਹਰ ਖੇਡ ਕੇ ਆਉਣ, ਬਾਹਰ ਹੀ ਘਰ ਪੂਰਾ ਕਰਦਾ ਪਲੇਅਰ ਦਾ। ਹੁਣ ਮੈਂ ਐਰਕੀ ਵੀ ਚੱਲ ਜਾਣਾ ਸੀ, ਹੁਣ ਮੈਂ 3 ਸਾਲ ਹੋ ਗਏ ਆ ਜੱਪ ਦਾ ਕਰਕੇ ਨਹੀਂ ਗਿਆ, ਤੇਰੇ ਸਾਹਮਣੇ ਹਨਾ।
ਹਾਂਜੀ।
ਤੇ ਬਾਕੀ ਮਹਾਰਾਜ ਤੰਦਰੁਸਤੀ ਦੇਵੇ, ਆਪਾਂ ਵੀ ਜਾਇਆ ਕਰੀਏ।
ਹਾਂਜੀ।
ਤੇ ਇੱਥੇ ਫਿਰ ਤੈਨੂੰ ਪਤਾ ਟੀਮ ਖਿਡਾਉਣੀ, ਸਾਰਾ ਕੁਝ ਕਰਨਾ, ਟੈਨਸ਼ਨ ਜ਼ਿਆਦੀ ਆ, ਬਚਦਾ ਨਹੀਂ ਕੁਝ।
ਹਾਂਜੀ।
ਹੁਣ ਮੈਂ 10,000 ਕਹਿ ਤਾ, 10,000 ਬਚਦਾ ਥੋੜ੍ਹੀ ਕਿਤੇ, 10,000 ਨਹੀਂ ਆਉਂਦਾ। ਜਿਸ ਤਰ੍ਹਾਂ ਹੁਣ ਪਲੇਅਰਾਂ ਨੂੰ ਡਿਵਾਈਡ ਕਰਨੇ ਹੁੰਦੇ ਪੈਸੇ, ਪਰਸੋਂ ਮੈਚ ਖੇਡੇ ਆਪਾਂ।
ਹਾਂਜੀ।
ਉੱਥੇ 55 ਤੇ 50 ਸੀ।
ਹਾਂਜੀ।
ਤੇ ਆਪਾਂ ਨੂੰ ਉੱਥੇ 1400-1400 ਰੁਪਈਆ ਆਇਆ ਸਾਰਿਆਂ ਨੂੰ।
ਹਾਂਜੀ।
ਹੁਣ ਖਰਚੇ ਜ਼ਿਆਦੇ ਆ ਨਾ ਰੋਜ਼, ਚਲੋ ਮਹਾਰਾਜ ਚੱਲੀ ਜਾਂਦਾ। ਬਾਕੀ ਪਲੇਅਰਾਂ ਦਾ ਨਹੀਂ ਕਸੂਰ ਕੋਈ ਵੀ।
ਬਿਲਕੁਲ, ਹਾਂਜੀ।
ਹਾਂ, ਬਾਕੀ ਸਮਾਂ ਸਮਾਂ ਸਮਰੱਥ ਆ, ਇੱਥੇ ਚੱਲੀ ਜਾਣਾ। ਬਾਕੀ ਪਲੇਅਰ ਨੂੰ ਇਹ ਆ, ਛੋਟੇ ਪਲੇਅਰ ਆ ਨਾ ਜਿਹੜੇ, ਉਹਨਾਂ ਨੂੰ ਇਹ ਬੇਨਤੀ ਆ ਕਿ ਪਹਿਲੋਂ ਪਹਿਲੋਂ ਪੈਸੇ ਮਗਰ ਨਾ ਭੱਜੋ ਮੇਰੇ ਭਰਾ।
ਹਾਂਜੀ। ਹਾਂਜੀ।
ਪਹਿਲੋਂ ਰੁਤਬਾ ਵੱਡਾ ਕਰੋ ਆਪਦਾ।
ਬਿਲਕੁਲ।
ਜਦੋਂ ਪਲੇਅਰ ਦਾ ਰੁਤਬਾ ਵੱਡਾ ਹੋ ਜਾਂਦਾ ਨਾ, ਸਾਲਾ ਪੈਸਾ ਮਗਰ ਮਗਰ ਭੱਜੇ।
ਹਾਂਜੀ।
ਮਿਹਨਤ ਇੰਨੀ ਲਾਓ ਕਿ ਪੈਸਾ ਤੁਹਾਡੇ ਮਗਰ ਭੱਜੇ।
ਬਿਲਕੁਲ, ਹਾਂਜੀ।
ਕਈ ਵਾਰ ਆਪਣਾ ਰੁਤਬਾ ਛੋਟਾ ਹੁੰਦਾ ਤੇ ਪੈਸੇ ਦੀ ਭੁੱਖ ਆਪਾਂ ਨੂੰ ਜ਼ਿਆਦਾ ਪੈ ਜਾਂਦੀ।
ਹਾਂਜੀ।
ਉਹ ਨਹੀਂ ਫਿਰ ਰਲਦਾ ਨਹੀਂ ਕੰਮ। ਇਸ ਕਰਕੇ ਪੈਸਾ ਵੀ ਜ਼ਰੂਰੀ ਆ ਜ਼ਿੰਦਗੀ 'ਚ, ਮੈਂ ਨਹੀਂ ਕਹਿੰਦਾ, ਪਰ ਜਦੋਂ ਆਪਾਂ ਨੂੰ ਲਾਲਚ ਪੈ ਗਿਆ ਨਾ ਕਿਸੇ ਚੀਜ਼ ਦਾ, ਤੇ ਫਿਰ ਆਪਾਂ, ਮੈਨੂੰ ਐਂ ਲੱਗਦਾ ਕਿ ਉੱਥੋਂ ਤੱਕ ਨਹੀਂ ਜਾ ਸਕਦੇ ਜਿੱਥੋਂ ਤੱਕ ਆਪਾਂ ਨੂੰ ਜਾਣਾ ਚਾਹੀਦਾ।
ਮੰਜ਼ਿਲ ਤੱਕ ਨਹੀਂ ਜਾ ਸਕਦੇ।
ਇੱਕ ਰੱਬ ਦਾ ਨਾਂ ਲਓ, ਮਹਾਰਾਜ ਦਾ, ਮਿਹਨਤ ਕਰੋ ਸੱਚੀ ਨੀਤ ਨਾਲ।
ਹਾਂਜੀ।
ਤੇ ਠਿੱਬੀਆਂ ਲਾਉਣ ਵਾਲੇ ਤੇ ਬੜੇ, ਪਰ ਪ੍ਰਮਾਤਮਾ ਨਾ ਨਾ ਠਿੱਬੀ ਲਾਵੇ ਬੰਦੇ ਨੂੰ, ਬੰਦੇ ਦੇ ਕੀਤਿਆਂ ਨਹੀਂ ਕੁਝ ਹੁੰਦਾ।
ਹਾਂਜੀ।
ਬੰਦਾ ਤੇ ਰੋਜ਼ ਕਹਿੰਦਾ ਵੀ ਫਲਾਨਾ ਮਰ ਜੇ ਤੇ ਢੀਂਗੜਾ ਮਰ ਜੇ।
ਹਾਂਜੀ।
ਹਨਾ?
ਬਿਲਕੁਲ।
ਬੰਦੇ ਦੇ ਕੀਤਿਆਂ ਨਹੀਂ ਕੁਝ ਹੁੰਦਾ। ਵਾਹਿਗੁਰੂ ਵਾਹਿਗੁਰੂ ਨਾ ਬਾਂਹ ਛੱਡੇ ਬੰਦੇ ਦੀ।
ਹਾਂਜੀ।
ਯਾਰ, ਬੰਦੇ ਤੋਂ ਕੀ ਮੰਗ ਸਕਦੇ ਆ ਆਪਾਂ? ਬੰਦਾ ਤੇ ਆਪ ਆਪ ਮੰਗਦਾ, ਮੰਗਣਾ ਫਿਰ ਵਾਹਿਗੁਰੂ ਤੋਂ ਮੰਗੋ, ਜਿਹੜਾ ਦੇਣ ਲੱਗਿਆ ਨਹੀਂ ਸੰਗ ਕਰਦਾ, ਹਨਾ?
ਬਿਲਕੁਲ, ਹਾਂਜੀ।
ਇਸ ਕਰਕੇ ਪਰਮਾਤਮਾ ਦਾ ਨਾਮ ਲਓ।
ਨਹੀਂ ਝਿੜਕੋ ਨਾ ਮੰਗਤੇ ਨੂੰ। ਕੋਈ ਆਸਾਂ ਲੈ ਕੇ ਹੀ ਯਾਰੋ ਕਿਸੇ ਦੇ ਦਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਸਰ ਜਾਂਦਾ। ਐਂਟਰੀ ਗੇਟ ਵੱਲ ਝਾਤ ਮਾਰੀਏ, ਬਹਾਦਰ ਬਾਬਾ ਬਿਧੀ ਚੰਦ ਸੋਢੀਆਂ ਦੀ।
ਸਿੱਖਾਂ ਦੇ ਹੀ ਪੁੱਤ ਕਰਦੇ ਆ ਰਾਖੀਆਂ, ਸਰਕਾਰੇ ਤੋਂ ਜਿਨ੍ਹਾਂ ਨੂੰ ਅੱਤਵਾਦੀ ਦੱਸਦੀ। ਆ ਸਿੱਖਾਂ ਦੇ ਹੀ ਪੁੱਤ ਕਰਦੇ ਆ ਰਾਖੀਆਂ, ਸਰਕਾਰੇ ਤੋਂ ਜਿਨ੍ਹਾਂ ਨੂੰ।
ਦੁਨੀਆ ਦੇ ਵੱਡੇ ਸਟਾਰ ਬਣੇ ਐ ਆਪਣੇ ਸਮੇਂ ਦੇ ਰਾਜੋਕੇ ਪਿੰਡ ਵਾਲੇ। ਟੀਟੀ ਭਲਵਾਨ ਨੂੰ ਦੁਨੀਆ ਨੇ ਪਿਆਰ ਬਖਸ਼ਿਆ, ਮਹਿਤਾਬ ਸਿੰਘ ਦੀਆਂ ਗੱਲਾਂ ਚੱਲੀਆਂ। ਕਿਲ੍ਹਾ ਵੀ ਕਹਿੰਦੇ ਫਰੰਦੀਪੁਰੀਏ ਗੋਪੀ ਨੇ ਛਪਿਆ ਹੋਇਆ ਹੈ। ਸ਼੍ਰੀ ਮਾਨ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਖਹਿਰਾ, ਬਾਬਾ ਜਸਵੰਤ ਸਿੰਘ ਜੀ ਸੋਢੀ, ਬਾਬਾ ਹਰੀ ਸਿੰਘ।
ਆਹ ਮੁੰਡਾ ਢੇਰੀਆਂ ਤੋਂ ਵੱਧ ਹੈ ਤੇ ਮਾਣੇਕੇ ਵਾਲਾ ਇੰਜ ਲੱਗਦਾ ਜਿਵੇਂ ਦਬੁਰਜੀ ਵਾਲਾ ਦੀਪ ਤੁਰ ਪਿਆ ਹੁੰਦਾ ਹੈ। ਲਓ ਸਾਹਮਣੇ ਰਾਣੇ ਦੀ ਕਬੱਡੀ ਹੈ, ਰਾਮਪੁਰ ਝੀਤੇ ਵਾਲਾ ਕਬੱਡੀ ਪਾ ਰਿਹਾ, ਸਾਹਮਣੇ Frandipuria ਹੈ, ਸਾਹਮਣੇ ਕਹਿੰਦੇ Frandipuria ਹੈ। ਹਵਾਵਾਂ ਪੁੱਛ ਕੇ ਲੰਘਦੀ ਹੈ, ਦੁਨੀਆ ਹਿਮਾਲਿਆ ਪਰਬਤ ਕਹਿੰਦੀ ਹੈ। ਇੱਕ ਪਾਸੇ ਰਾਣਾ, ਇੱਕ ਪਾਸੇ ਗੋਪੀ, ਆ ਬੱਲੇ ਬੱਲੇ ਹੋਈ ਪਈ ਹੈ। ਕਿਆ ਬਾਤ ਹੈ।
ਮੀਂਹ ਪੈ ਚੁੱਕਾ ਭਲਵਾਨ ਜੀ, ਦੂਸਰੀ ਵਾਰੀ ਹੋ ਗਿਆ ਮੀਂਹ ਦਾ।
ਇੰਦਰ ਭਗਵਾਨ ਖੁਸ਼ ਹੋ ਗਿਆ।
ਇੰਦਰ ਖੁਸ਼ ਹੋ ਗਿਆ ਅੱਜ। ਚੱਲਣ ਦੇ ਜੀ, ਚੱਲਣ ਦੇ।
ਅਜੇ ਰੱਬ ਮੇਰਾ ਸਾਥ ਦੇਣ ਡਿਆ ਵਾ।
ਹਾਂਜੀ।
ਉਹਨੂੰ ਪਤਾ ਵੀ ਭਲਵਾਨ ਠੀਕ ਨਹੀਂ।
ਹਾਂਜੀ, ਹਾਂਜੀ ਭਲਵਾਨ ਜੀ।
ਕਿੰਨਾ ਕੁ ਯਾਰ ਬੰਨ੍ਹ ਬੰਨ੍ਹ ਕੇ ਖਲੋਤਾ ਰਵਾਂ ਵਿੱਚ।
ਬਿਲਕੁਲ ਭਲਵਾਨ ਜੀ।
ਉਹ ਮੰਨ ਕੇ ਚੱਲ ਫਿਰ ਲੱਗਣਾ ਪੈਂਦਾ ਜਦੋਂ।
ਚਲੋ, ਕੱਲ੍ਹ ਦੀ ਵੈਸੇ ਰੈਸਟ ਹੋ ਜਾਣੀ ਆ।
ਨਹੀਂ, ਹੁਣ ਆਪਣੇ ਕੋਲ ਕੱਲ੍ਹ ਦੀ ਆ ਦੋ, ਇੱਕ ਰੈਸਟ ਹੋ ਜਾਣੀ ਮੁੜ ਕੇ।
ਹਾਂਜੀ।
ਤੂੰ ਹੋਇਆ, ਗੁਰਦੇਵ ਹੋਇਆ, ਖੰਭ ਇਕੱਠੇ ਜੇ ਰੱਖ, ਇੱਥੇ ਰੱਖ ਬਾਹਾਂ। ਕਿੱਥੇ ਬੰਦਾ ਫੜ ਲੂ ਤੈਨੂੰ?
ਇਹਦਾ ਮਾੜਾ ਜਿਹਾ ਕਰ
ਲੈ ਲਾਂਗੇ, ਕੱਚਾ ਸਰੀਰ ਹੌਲੀ ਹੌਲੀ।
ਆ ਲੀਕ ਸੀ ਨਾ।
ਉਦੋਂ ਦਾ ਕਿਤੇ ਮਾਮਾ ਆਇਆ ਹੁੰਦਾ, ਉਹਨੂੰ ਕਾਇਮ ਹੋ ਜਾਣਾ।
ਸਹੀ ਗੱਲ। ਉਹ ਵੀ ਇਦਾਂ ਪੈਰ ਪੁੱਟਣ ਇਦਾਂ।
ਮੈਂ ਆਪ ਭਲਵਾਨ ਜੀ ਬੜਾ।
ਹਾਂ, ਉਦੋਂ ਦਾ ਜੇ ਕਿਤੇ ਉਹ ਆ ਜਾਣ ਨਾ।
ਤੂੰ ਦੱਸ ਗਿਆ ਆ ਵੀ ਗੱਟੂ ਕਹਿੰਦਾ ਤੇਰੇ ਕੀਤਾ ਕੀ? ਮੈਂ ਕਹਿੰਦਾ ਮਾੜਾ ਐਂ ਕੀਤਾ, ਤੂੰ ਆਪੇ ਡਿੱਗ ਪਿਆ।
ਕੌਣ?
ਉਹ ਗੱਟੂ ਨੇ ਫੜਿਆ ਜਿਹਨੇ ਇਹਨੂੰ।
ਆਹੋ।
ਉਹ ਦੱਸ ਗਿਆ।
ਉਹ ਨਹੀਂ, ਇਹ ਪ੍ਰੈਸ ਮਾਰਨ ਚ ਲੱਗਾ।
ਇਹਨੇ ਪ੍ਰੈਸ ਮਾਰੀ, ਉਹ ਟੇਢਾ ਡਿੱਗਿਆ।
ਟੇਢਾ ਡਿੱਗਾ।
ਉਹ ਟੇਢਾ ਡਿੱਗਾ, ਇਹਨੇ ਪ੍ਰੈਸ ਮਾਰੀ।
ਕਹਿੰਦਾ ਮੈਂ ਕੀਤਾ ਕੁਛ ਨਹੀਂ।
ਉਹਨੂੰ ਕੀ ਕਰਨ ਦੀ ਲੋੜ ਸੀ?
ਉਹ ਬੰਦਾ ਨਰਵਸ ਜਿਹਾ ਹੋ ਜਾਂਦਾ ਕਈ ਵਾਰ। ਇਹ ਕਬੱਡੀ ਹੌਲੀ ਹੌਲੀ।
ਹੁਣ ਦੁਨੀਆ ਦੀ ਰੀਝ ਹੈ ਨਾ, ਇਹ ਜਾਫੀ ਦੇ ਨਾ।
ਆਹੋ।
ਇੱਥੋਂ ਅੱਗੇ ਮੁੜ ਹੁੰਦਾ, ਇੱਥੇ ਹੱਥ ਨਹੀਂ ਲਾਉਂਦੇ ਆ।
ਇੱਕ ਰਾਜੂ ਕੋਟਲਾ ਭੱਟੀ ਵਰਗਾ ਸੀ ਸ਼ੁਰੂ ਤੋਂ।
ਹਾਂ, ਤੇ ਕੁੜੀਆ ਸਰੀਰ ਲਾ ਕੇ ਖੜਨਾ ਪੈਂਦਾ ਨਾ।
ਨਵਾਂ ਨਵਾਂ ਮੈਂ ਵੇਖਿਆ ਸੀ ਨਾ ਉਹਨੂੰ, ਰਾਜੂ ਨੂੰ।
ਹਾਂਜੀ, ਹਾਂਜੀ।
2013-12 ਦੇ ਲਾਗੇ ਬੰਨੇ, ਉਹ ਵੀ ਪੁਰਾਣਾ ਵਾ ਵਾਹਵਾ, ਤੇਰੇ ਵਰਗਾ ਸੀ ਉਹ। ਜਮਾਂ ਹੀ ਤੇਰੇ ਵਰਗਾ, ਇਦਾਂ ਦਾ ਪਤਲਾ, ਬਸ ਸਪੀਡ ਹੀ ਥੋੜ੍ਹੀ ਜਿਹੀ ਲੱਤਾਂ 'ਚ, ਹਰਕਤ। ਹਾਂ, ਹਰਕਤ ਬੜੀ ਲੱਤਾਂ 'ਚ।
ਫੁੱਟਬਾਲ ਕੋਈ ਵੀ ਮਿਹਨਤ ਨਹੀਂ ਹੈ, ਮਿਹਨਤ ਹੀ ਅਗਲਾ ਕਰਦਾ ਸੀ, ਫੁੱਟਬਾਲ 'ਚ ਮਿਹਨਤ ਨਹੀਂ।
ਹੁਣ ਭਲਾ ਕੀ ਚੱਕਰ ਹੈ, ਤੁਸੀਂ ਜੇ ਹੁਣ ਮਿਹਨਤ ਕਰੋਗੇ ਕੀ ਨਾ ਆਊਗਾ? ਮਿਹਨਤ ਘੱਟ ਆ ਨਾ, ਜਿੰਨੀ ਅਸਲ 'ਚ ਮਿਹਨਤ ਚਾਹੀਦੀ ਓਨੀ ਨਹੀਂ ਹੈਗੀ। ਹੁਣ ਮੈਂ ਤੁਹਾਨੂੰ ਦੱਸਾਂ, ਮੇਰੇ ਤੋਂ ਮਿਹਨਤ ਨਹੀਂ ਲੱਗਣ ਦੀ ਤੇ ਮੈਨੂੰ ਰਾਤ ਨੂੰ ਮੈਂ ਇੱਕ ਚੀਜ਼ ਕਹਿ ਕੇ ਸੌਣਾ ਵੀ ਉੱਠਣਾ, ਉੱਠਣਾ, ਉੱਠਣਾ। ਹੁਣ 10 ਦਿਨ ਹੋ ਗਏ, ਹੁਣ ਗਾਲ ਪਾਉਣੀ ਰਾਤ ਨੂੰ ਮੈਂ ਕਿਤੇ। ਫੇਰ ਉੱਠਣਾ ਮੈਂ। ਨਹੀਂ ਉੱਠਿਆ ਜਾਣ ਡਿਆ। ਹੁਣ ਮੈਨੂੰ ਪਤਾ ਮੇਰਾ ਸਰੀਰ ਕੀ ਮੰਗਣ ਡਿਆ, ਰਨਿੰਗ, ਦੌੜ। ਜੁੜ ਗਿਆ ਸਰੀਰ। ਇੱਕ ਕਈ ਵਾਰ ਆਪਾਂ ਜ਼ਿਆਦਾ ਮੈਚ ਖੇਡ ਖੇਡ ਕੇ ਵੀ ਨਾ ਬਾਡੀ ਆਪਣੀ ਹੋਰ ਕਿੱਦਾਂ ਦੀ ਹੋ ਜਾਂਦੀ ਹੈ। ਫੇਰ ਆਪਾਂ ਰੀਫਰੈਸ਼ ਜਿਹਾ ਕਰਨਾ ਨਾ ਇਹਨੂੰ, ਦੌੜ ਦੂੜ ਲਾਵਾਂਗੇ, ਰਨਿੰਗ ਜਦੋਂ ਲੱਗੂਗੀ ਫੇਰ ਵੇਖੀਂ, ਫੇਰ ਸੈੱਟ ਹੋਣਾ। ਗੁੱਸਾ ਜਿਹਾ ਖਾਇਆ ਕਰੋ ਨਾ, ਮਿਹਨਤ ਨਹੀਂ ਲਾਉਂਦੇ, ਮਿਹਨਤ ਘੱਟ ਲਾਉਂਦੇ ਜੇ। ਮਿਹਨਤ ਨਾਲ ਜੰਮਿਆ ਹੋਵੇ ਸਰੀਰ। ਅੱਜ ਜੰਮ ਨਹੀਂ ਨਾ ਹੈਗੀ। ਨਹੀਂ, ਕੋਈ ਨਹੀਂ।
ਦੱਸ ਦੇਣੇ, ਕੋਈ ਨਹੀਂ ਭਾਈ।
ਦੱਸ ਦੇਣੇ ਵੀਰ ਜੀ, ਦੱਸ।
ਠੀਕ ਹੈ।
ਜੰਮ ਨਹੀਂ ਨਾ ਹੈਗੀ ਸਰੀਰ, ਜੰਮਿਆ ਹੋਵੇ ਨਾ ਫਿਰ। ਜੇ ਐਸ ਉਮਰ 'ਚ ਨਹੀਂ ਜੰਮਣਾ, ਹੁਣ ਆਹ ਐਡਾ ਵਧੀਆ ਜਾਫੀ ਉਦਾਂ ਹੀ ਬੰਦੇ ਫੜੇ ਭਜਾ ਦਿੰਦਾ। ਖੋਤਾ ਦਿਮਾਗ ਦਾ, ਉਹਨੂੰ ਬੰਦੇ ਨੂੰ ਭਰ ਲੈਂਦਾ, ਭਰ ਕੇ ਵੇਂਹਦਾ ਨਹੀਂ ਮੈਂ ਕਿਹੜੇ ਕਦੋਂ ਕੈਂਚੀ ਪਾਉਣੀ, ਐਂ ਕੈਂਚੀ ਸੁੱਟ ਦਿੰਦਾ, ਕੈਂਚੀ ਕੱਸੀ ਨਹੀਂ ਜਾਂਦੀ ਤੇ ਭਜਾ ਦਿੰਦਾ। ਜਿੰਨਾ ਤੇਜ਼ ਆ ਨਾ ਬੰਦਾ, ਫੜਿਆ ਹੀ ਲਿਆ, ਦਿਮਾਗ ਰੱਖੇ। ਹੁਣ ਇਹਨੂੰ ਮੈਂ ਉਦਣ ਕਿਹਾ ਸੀ, ਮੈਂ ਕਿਹਾ ਜਦੋਂ ਬੰਦੇ ਵੱਲ ਜਾਨਾ ਨਾ, ਤੇਰੇ 'ਚ ਇੰਨੀ ਸਪੀਡ ਆ ਰੇਡਰ ਨਾਲੋਂ ਜ਼ਿਆਦੀ। ਜੇ ਤੂੰ ਕਹੇਂਗਾ ਨਾ ਬਾਂਹ ਕੱਛ 'ਚ ਪਾਉਣੀ, ਕੱਛ 'ਚ ਪੈ ਜਾਣੀ ਆ। ਜੇ ਤੂੰ ਕਹੇਂਗਾ ਜਿੱਥੇ ਕਹੇਂਗਾ ਉੱਥੇ ਤੇਰੀ ਪੈ ਜਾਣੀ, ਤੂੰ ਤੇਜ਼ ਆ। ਤੈਨੂੰ ਤੇਜ਼ ਨਾਲ ਹੀ ਉਹ ਲਾਹ ਦਿੰਦੇ ਆ। ਸਿਆਣਾ ਰੇਡਰ ਨੇ ਕੀ ਕਰਨਾ, ਤੇਰੀ ਤੇਜ਼ੀ ਨੂੰ ਕਵਰ ਕਰਕੇ ਐਂ ਨੂੰ ਕਰਨਾ ਤੇ ਤੂੰ ਉਹਨੂੰ ਚੱਲ ਜਾਣਾ।
ਉਹਨੇ ਇੱਕ ਕਬੱਡੀ ਤੂੰ ਦਾ ਕੀਤਾ, ਉਹ ਏਦਾਂ ਬਾਂਹ ਪਾਈ, ਦੂਜੀ ਵੀ ਪਾਤੀ। ਉੱਥੇ ਤੂੰ ਧੱਕਦਾ ਤੇ ਐਸਪੀ ਬਾਹਰ ਚੱਲ ਜਾਣਾ, ਤੂੰ ਆਪਣੇ ਸੁੱਟ ਕੇ ਕੈਂਚੀ ਪਾ
ਆਪਣੇ ਸੁੱਟ ਕੇ ਕੈਂਚੀ ਪਾ ਕੇ ਤੇ ਭਜਾ ਲਿਆ।
ਉਹ ਲਿਕ ਬਾਹਰ ਜਾਣਾ ਸੀ। ਉਹਦੀ ਪਿੱਠ ਉਧਰ ਨੂੰ, ਤੇਰਾ ਮੂੰਹ ਸੀ ਤੇ ਬਾਹਾਂ ਤੇਰੀਆਂ।
ਇੰਦਰਜੀਤ ਕੀ ਕਰਦਾ? ਇੰਦਰਜੀਤ ਕਲਸੀ ਵਾਲਾ ਬੰਦੇ ਨੂੰ ਭਜਾਉਂਦਾ, ਬੰਦਾ ਭੱਜਦਾ, ਜਦੋਂ ਭੱਜਦਾ ਬੰਦੇ ਤੇ ਡਾਹੀ ਮਾਰਦਾ, ਜਦੋਂ ਡਾਹੀ ਮਾਰ ਕੇ ਬਗਲ ਪਾਉਂਦਾ, ਲੱਤਾਂ ਹਵਾ 'ਚ ਕਰ ਦਿੰਦਾ ਤੇ ਉਹਦਾ ਵੇਟ ਕਿੰਨਾ ਗਿਆ, ਉਹ ਹਵਾ 'ਚ ਹੋਣ ਦੇ ਕਾਰਨ ਹੀ ਤੇਗਾ ਮਾਰ ਦਿੰਦਾ, ਉਹ ਮੂਧਾ ਕਰ ਦਿੰਦਾ ਬੰਦਾ। ਹੁਣ ਇਹ ਅਜੇ ਭੱਜੇ ਮਗਰ ਬੰਦੇ ਰੇਡਰ ਦੇ ਭੱਜਦਾ, ਉਹ ਵੇਖੇ ਵੀ ਮੋੜਾ ਕਿੱਥੇ ਮਾਰਨਾ, ਜਿੱਥੇ ਮੋੜਾ ਮਾਰਦਾ ਉੱਥੇ ਬਾਂਹ ਪਾ ਦੇ ਬਸ। ਇਹ ਬਾਂਹ ਨਹੀਂ ਪਾਉਂਦਾ। ਹਾਂ, ਮੈਂ ਜਦੋਂ ਨਵਾਂ ਨਵਾਂ ਜਿਹਾ ਉੱਠਿਆ, ਮੈਂ ਤੇ ਬੰਦਾ ਜਦੋਂ ਡੀ ਕੋਲੇ ਆਉਂਦਾ, ਮੈਂ ਗਾੜੀ ਖੜ੍ਹ ਜਾਨਾ, ਉਦੋਂ ਬੰਦਾ ਮੈਨੂੰ ਧੱਕਦਾ ਸੀ, ਧੱਕਦਾ, ਮੈਂ ਬਗਲ ਪਾ ਦੇਣਾ, ਬਗਲ ਪਾ ਕੇ ਮੂਧਾ ਮੈਂ ਕਰ, ਉਸੇ ਵੇਲੇ ਮੂਧਾ ਕਰ ਦੇਣਾ, ਮੂਧਾ ਕਰਕੇ ਲੱਤ ਫੜ ਲੈਣਾ।
ਪੁਰਾਣੇ ਮੈਚ ਵੀ ਜਿੰਨੇ ਵੀ ਟ੍ਰੇਨ ਚੋਂ ਨਿਕਲ ਗਏ, ਹੁਣ ਏਦਾਂ ਗਾੜੀ ਹੋ ਗਏ।
ਹਾਂ, ਗਾੜੀ ਹੋ ਜਾਂਦੀ।
ਬਾਂਹ ਪਾ ਕੇ ਤੇਗਾ ਮਾਰ।
ਮੱਥੇ ਡੀ ਕੋਲੇ ਆ ਕੇ ਤੇਗਾ।
ਕਈ ਥਾਂ ਤੇ ਤੇਗੇ ਦੀ ਵੀ ਲੋੜ ਨਹੀਂ ਪੈਂਦੀ, ਬਾਂਹ 'ਚ ਇੰਨੀ ਜਾਨ ਵੀ ਏਦਾਂ
ਬਾਂਹ ਹੀ ਘੁੰਮ ਜਾਂਦੀ, ਘੁੰਮ ਜਾਂਦੇ ਬੰਦੇ, ਜ਼ਿਆਦੀ ਜਾਨ ਸੀ ਬਾਂਹ 'ਚ। ਮਿਹਨਤ ਬੜੀ।
ਸੁਖਮਨ ਨੂੰ ਬੜਾ ਜੱਫਾ ਤਗੜਾ ਪਾਇਆ ਬਾਹਰ ਤੋਂ। ਉਹ ਏਦਾਂ ਹੀ ਤੇਗੇ ਨਾਲ ਹੀ।
ਤੇਗੇ ਨਾਲ ਹੀ।
ਉਹ ਬੜੀ ਤਗੜਾ।
ਉਦਾਂ ਕੁੜੀ ਆ, ਜਦੋਂ ਉਹਨੂੰ ਜੱਫਾ ਪਾਇਆ, ਮੈਨੂੰ ਐਂ ਹੁੰਦਾ ਸੀ ਵੀ ਲੱਗ ਕੀ ਗਿਆ ਗਾੜੀ। ਤੇਗਾ ਤੂੰ ਕਹ ਹਿਲਦਾ ਥੋੜ੍ਹੀ ਹੋ ਗਿਆ ਬੰਦੇ। ਨਾ, ਨਾ, ਉਹਦੇ ਬੰਦਾ ਕੋਈ ਐਡਾ ਤੇ ਚੌੜਾ ਸੀ ਤੇ ਉਦੋਂ ਤੇ ਆਪਣੇ ਵੀ ਸੁੱਖ ਨਾਲ ਬੜਾ ਤਗੜਾ ਸੀ।
ਜੱਫਾ ਨਹੀਂ ਚੱਲਦਾ ਨਾ ਸੁਖਮਨ ਭਾਂਡ ਵਾਲਾ, ਜਿਹੜਾ ਹਰਿਆਣੇ ਗਿਆ ਮੋਟਰਸਾਈਕਲ ਜਿੱਤਿਆ ਸੀ।
ਆਹੋ।
ਉਹ ਆਖਰੀ ਉੜੀ ਤੋਂ ਮੈਚ, ਉਹ ਮੈਚ ਹੀ ਕਬੱਡੀ।
ਮੈਂ ਲੱਗਦਾ ਨਹੀਂ ਪਹਿਲੋਂ ਕਿਸੇ ਵੀ ਮੈਚ ਮੈਂ ਨਹੀਂ ਲੱਗਾ।
ਉਹ ਮਾਂ ਭਾਂਡ ਤੇ ਕੋਈ ਜੱਫਾ ਨਹੀਂ ਸੁਖਮਨ ਭਾਂਡ ਦੇ ਉਹ ਮੈਚ। ਜੇ ਸੀ, ਅੱਧੇ ਤੇ ਟੀਮ ਜਿੱਤਦੀ ਸੀ, ਕਲਸੀ ਵੱਲੋਂ ਗਿਆ ਸੀ ਭਾਂਡ ਉਹ।
ਉਹ ਲੱਗ ਕੇ ਨਾ,
ਤੇ ਅਸੀਂ ਭਾਂਡ ਨਾਲ
ਲੱਗ ਉਹਦਾ ਨਾ ਬੰਦਾ, ਉਹ ਥੋੜ੍ਹਾ ਜਿਹਾ ਬੰਦਾ ਨਾ ਢਿੱਲਾ ਹੋਇਆ ਸੀ ਉਦੋਂ।
ਹਾਂ, ਢਿੱਲਾ, ਹਾਂ, ਢਿੱਲਾ।
ਤੇ ਮੈਂ ਉਹਨੂੰ ਫੜ ਕੇ ਤੇ ਮੈਂ ਫੜ ਕੇ ਜੱਫੀ ਪਾ ਕੇ ਉਹਨੂੰ ਮੈਂ ਕਿਹਾ, "ਯਾਰ, ਮੈਨੂੰ ਲੱਗਣਾ ਪਿਆ।" ਏਦਾਂ ਚਲੋ ਲੱਗ ਵੀ ਜਾਂਦਾ, ਤਕੜਾ ਸੀ, ਭੱਜ ਵੀ ਜਾਂਦਾ, ਪਰ ਜੋ ਮੇਰੇ ਮਨ ਦੀ ਫੀਲਿੰਗ ਸੀ, ਮੈਨੂੰ ਮੈਂ ਦੱਸਤੀ ਵੀ ਹਾਰ ਜਿੱਤ ਸੀ, ਮੈਨੂੰ ਲੱਗਣਾ ਪਿਆ, ਸੌਰੀ। ਏਦਾਂ।
ਆਪਣਾ ਸੈਮੀ ਮੈਚ ਸੀ, ਤੇ ਮੇਰੇ ਨਾਲ ਦੋ ਮੈਚਾਂ ਦਾ ਉਹ ਜੱਫਾ ਸੀ, ਪਹਿਲੇ ਮੈਚ ਵੀ ਕੋਈ ਨਹੀਂ, ਤੇ ਆਪਣੇ ਮੈਚ ਵੀ ਆਖਰੀ ਕਬੱਡੀ ਉਹ ਜੱਫਾ। ਤੇ ਕਬੱਡੀਆਂ ਵੀ ਬੰਦਾ ਉਦੋਂ ਵੱਧ ਪਾਉਂਦੇ ਸੀ ਕਲਸੀ।
ਨਹੀਂ, ਬੰਦਾ ਤਾਂ ਉਹਨੂੰ ਫੜਨ, ਮੈਂ ਕਈ ਵਾਰ ਸੋਚੀਦਾ ਸੀ ਵੀ ਫੜਨਾ ਕਿੱਥੇ। ਇਹਨੂੰ ਮੈਂ ਅੱਗੇ ਦੱਸਦਾ, ਮੈਂ ਉਹਦੀ ਘੁੱਚੀ ਵੇਖੀ ਨਹੀਂ ਤੁਸੀਂ, ਘੁੱਚੀ ਮਾਰਦਾ ਹੁੰਦਾ ਲੱਤ ਚੁੱਕ ਕੇ ਬੰਦੇ ਨੂੰ ਐਂ ਕਰਦਾ ਹੁੰਦਾ ਸੀ ਉਹ। ਜਦੋਂ ਥੋੜ੍ਹਾ ਥੋੜ੍ਹਾ ਨਵਾਂ ਨਵਾਂ ਆਇਆ ਨਾ ਉਹ, ਜਦੋਂ ਸਵੀਟੀ ਜਿਹਾ ਹੁੰਦਾ ਸੀ, ਉਹਨੇ ਐਂ ਘੁੱਚੀ ਮਾਰਨੀ ਐ, ਐਂ ਰੁਕਦੀ, ਐਂ ਕਰਕੇ ਬੰਦਾ ਉੱਥੇ ਰਹਿਣਾ ਤੇ ਐਂ ਨੂੰ ਭੱਜ ਜਾਣਾ। ਜਦੋਂ ਇਹ ਨਵਾਂ ਨਵਾਂ ਇਹਨੂੰ ਮੈਂ ਵੇਖਿਆ ਕੋਟਲੀ ਥਾਨ ਸਿੰਘ ਚ।
ਉਹ ਇੱਕ ਚ ਮਾਰਦਾ ਏ।
ਹਾਂ, ਕੋਟਲੀ ਥਾਨ ਸਿੰਘ ਚ ਜਦੋਂ ਨਵਾਂ ਨਵਾਂ ਆਇਆ ਨਾ ਇਹ, ਉਦੋਂ ਇਹ ਡਾਜ ਮਾਰਦਾ ਹੁੰਦਾ ਸੀ ਬੰਦੇ ਨੂੰ, ਐਂ ਕਰਕੇ ਡਾਜ ਮਾਰਨੀ, ਬੰਦੇ ਨੇ ਉੱਥੇ ਖੜੇ ਰਹਿ ਜਾਣਾ। ਉਹ ਨਹੀਂ ਹੁਣ ਕਰੈਕਟ ਹੈਗੇ ਕਿਸੇ ਬੰਦੇ 'ਚ ਵੀ, ਮਾਝੇ ਵਾਲੇ ਜਿਹੜੀ ਉਹ ਕਰੈਕਟ ਸੀ ਉਹਦੇ 'ਚ ਨਹੀਂ ਹੈਗਾ ਜੀ।
ਜਾਂਦੇ, ਜੇ ਤੁਸੀਂ ਉਹਨਾਂ ਦੀਆਂ ਗੱਲਾਂ ਨੋਟ ਨਹੀਂ ਕਰਦੇ, ਨੋਟ ਕਿਹਦੀਆਂ ਕਰਦੇ? ਐਸਪੀ ਨੇ ਹੱਥ ਕਿੱਦਣ ਟੱਚ ਮਾਰਿਆ? ਇੱਧਰ ਮਾਰਦਾ। ਕਿੱਧਰ ਉਹਨੇ ਕਿੱਦਣ ਇਹ ਹੱਥ ਟੱਚ ਮਾਰਿਆ, ਮੈਨੂੰ ਦੱਸ ਦਿਓ। ਹੁਣ ਜਿਹੜਾ ਮੁੰਡਾ ਇਹਨਾਂ ਨਵਾਂ ਰਲਾਇਆ, ਉਹ ਭੱਜ ਕੇ ਇੱਧਰ ਨੂੰ ਮੇਰੇ ਕੰਨੀ ਆਉਂਦਾ। ਇੱਧਰਲੇ ਬੰਨੇ ਪਹਿਲੋਂ ਅਗਲੇ ਬੰਨੇ ਹੋ ਜਾਓ। ਟੁੱਟ ਕੇ ਇੱਧਰ ਲੀਕ ਆ, ਇੱਧਰੋਂ ਨੱਪੋ, ਇਹ ਆਹ ਕੰਨੀ ਉਹਦੀ ਨੱਪੋ, ਤੁਸੀਂ ਇੱਧਰ ਨੂੰ ਭਜਾਉਂਦੇ ਜੇ। ਇੱਧਰ ਨੂੰ ਭਜਾਓ, ਇੱਧਰ ਲੀਕ ਆ। ਤੁਸੀਂ ਇੱਧਰੋਂ ਨੱਪਦੇ ਨਹੀਂ ਜੇ, ਉਹਨੂੰ ਸਾਰੇ ਗਰਾਊਂਡ 'ਚ ਖੁੱਲ੍ਹਾ ਕਰ ਦਿੰਦੇ। ਆਹ ਚੀਜ਼ਾਂ ਵਾ, ਇਹਨਾਂ ਚੀਜ਼ਾਂ ਨੂੰ ਕੱਢਣਾ ਪੈਣਾ। ਹੁਣ ਜਦੋਂ ਬੰਦਾ ਆ ਕੇ ਲੀਕ ਤੇ ਇਦਾਂ ਖੜ੍ਹ ਜਾਂਦਾ, ਉਹ ਕੀ ਵੇਟ ਕਰਦਾ ਵੀ ਪਿਛਲੇ ਬੰਨੇ ਕੋਈ ਰੇਡਰ ਹੁੰਦਾ ਜਿਹੜਾ ਪਿਛਲੇ ਬੰਨੇ ਲੀਕ ਵੇਂਹਦਾ ਵੀ ਲੀਕ ਤੇ ਹੁਣ ਮੈਂ ਟੱਚ ਮਾਰਿਆ, ਇਹਨੇ ਬਾਹਰ ਹੋਣਾ। ਕਈ ਰੇਡਰ ਡਰੀ ਜਾਂਦੇ ਆ ਇੱਥੇ ਜਾ ਕੇ, ਨੁੱਕਰ 'ਚ ਜਾ ਕੇ, ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ। ਉਦੋਂ ਰੇਡਰ ਪਚਲ ਹੋਇਆ ਹੁੰਦਾ, ਉਦੋਂ ਕਾਰਵਾਈ ਪੱਕੀ ਕਰੋ, ਉੱਥੇ ਪੱਕੀ ਕਾਰਵਾਈ ਨਹੀਂ ਕਰਦੇ।